ਲੈ ਬਈ, ਕੀ ਬਣ ਡਿਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਆਹ।
ਕਿਵੇਂ ਸਾਰੇ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ।
ਇਹ ਆ ਸਾਡਾ ਦੋਤਾ।
ਤੇ ਅੱਜ ਨਿਊ ਬਾਰੀਆਂ ਨੂੰ ਨਿਊ ਪੇਂਟ ਹੋਣ ਡਿਆ ਤੇ ਨਿਊ ਪੇਂਟਰ ਡਏ ਆ ਪਹਿਲੀ ਵਾਰੀ।
ਗੌਰਵ, ਗੌਰਵ ਦੱਸੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਹੋਣ ਡਿਆ ਵਾ ਪੇਂਟ ਨਹੀਂ, ਇਹਨੂੰ ਆਂਦੇ ਆ ਰੂਬਾ ਸੀਲ। ਇਹ ਸੇਕ ਦੀ ਦਵਾਈ ਹੁੰਦੀ ਆ, ਲੱਕੜ ਨੂੰ ਸੇਕ ਨਹੀਂ ਲੱਗਦੀ। ਤੇ ਇਹ ਤੋਂ ਪਹਿਲਾਂ ਵੱਜਿਆ ਇਹਨੂੰ ਅਲਸੀ ਦਾ ਤੇਲ, ਉਹ ਅੰਦਰ ਬਾਹਰ ਵੱਜਾ ਵਾ।
ਤੇ ਵੇਖੋ ਇੱਧਰ। ਨਾਲੇ ਸੌਰੀ, ਮੈਂ ਉਦੋਂ ਵਲੌਗ 'ਚ ਬੋਲਤਾ ਸੀ ਤਿਲਾਂ ਦਾ ਤੇਲ, ਅਲਸੀ ਦਾ ਤੇਲ ਆਏ।
ਆਹੋ, ਇਹ ਤੋਂ ਬਾਅਦ ਵੱਜਣੀ ਆ ਪੀਲੀ ਮਿੱਟੀ।
ਤੇ
ਪੀਲੀ ਮਿੱਟੀ ਨਾ
ਪੋਚਾ ਵੀਰ ਆਂਦਾ ਉਹਨੂੰ ਮਿੱਟੀ ਆ, ਇਦਾਂ ਹੀ ਕਹਾਂਦੇ।
ਆ ਪੀਲੀ ਮਿੱਟੀ। ਇਹ ਤੋਂ ਬਾਅਦ ਜੋ ਵੀ ਵੱਜਣੀ ਆ।
ਹਾਂ ਹਾਂ, ਪਹਿਲਾਂ ਮੇਰਾ ਦੋਤਾ।
ਅਲਸੀ ਦਾ ਤੇਲ ਵਿੱਚ ਕਿਉਂ ਪਾਈਦਾ ਇਹਦੇ?
ਬਣੀਆਂ ਸੋਹਣੀਆਂ ਲੱਗਦੀਆਂ, ਪਰ ਕੰਮ ਬੜਾ ਆਪ ਕਰਦੇ ਹੁਣ ਪਤਾ ਲੱਗਦਾ ਪਿੱਛੇ।
ਪਤਾ ਲੱਗਦਾ, ਹਾਂ।
ਜਦੋਂ ਬਣੀਆਂ ਵੇਖੀ ਤੇ ਕਹੀਦਾ ਵੀ ਇਦਾਂ ਹੀ ਬਣ ਜਾਂਦੀਆਂ ਹੋਣੀਆਂ ਝੱਟ ਹੀ।
ਏਦਾਂ ਆਖੀ ਆਖਰ ਏਦਾਂ ਹੀ ਲਾ ਦੇਣੀਆਂ ਵਾ, ਪਰ ਮਿਹਨਤ ਬੜੀ ਆ।
ਇਦਾਂ ਹੀ ਲਾ ਦੇਣੀਆਂ, ਕੰਮ ਬੜਾ ਹੁੰਦਾ ਵਾ। ਸਾਨੂੰ 3-4 ਦਿਨ ਹੋ ਗਏ ਅਲਸੀ ਦਾ ਤੇਲ ਮਾਰਦੇ ਨੂੰ, ਬੜਾ ਟਾਈਮ ਲੱਗ ਗਿਆ। ਤੇ ਜਿਹੜੀਆਂ ਉਹ ਵੱਜਦਾ ਸੀ ਕੱਪੜੇ ਨੂੰ ਗਿੱਲਾ ਕਰ ਕਰਕੇ ਨਾ ਤੇਲ 'ਚ, ਤੇ ਇਦਾਂ ਮਾਰਨਾ ਪੈਂਦਾ ਸੀ।
ਲੱਗ ਗਿਆ। ਹਾਂ।
ਉਹ ਹੱਥਾਂ 'ਚ ਇੰਨੀਆਂ ਛਿੱਲਤਾਂ ਵੱਜੀਆਂ ਨਾ, ਮੈਂ ਕੱਲ ਵੀ ਕਢਾਉਣ ਡਿਆ ਸੀ ਪੰਮੇ ਕੋਲ।
ਤੇ ਹਾਂ, ਆਹ ਵੇਖੋ ਹੁਣ ਕਿੰਨਾ ਸੋਹਣਾ ਲੱਗਦਾ, ਬਲੈਕ ਕਲਰ ਦਾ ਵਾ ਪੇਂਟ ਜਿਹੜਾ ਮਾਰਿਆ ਵਾ। ਤੇ ਪੇਂਟ ਵੀ ਰੂਬਾ ਸੀਲ ਜੋ ਵੀ ਹੈ ਹਨਾ।
ਪੇਂਟ ਨਹੀਂ, ਰੂਪਾ ਸੀਲ ਆ, ਦਵਾਈ ਹੁੰਦੀ ਸੇਕ ਦੀ।
ਤੇ ਹਾਂ, ਇਧਰ ਕੰਪਲੀਟ ਹੋ ਹੀ ਗਈਆਂ ਤੇ ਅੱਜ ਹੋ ਜਾਣੀਆਂ ਵਾ ਮੈਨੂੰ ਲੱਗਦਾ, ਖੜੀਆਂ ਕਰ ਹੀ ਦੇਣੀਆਂ ਮਿਸਤਰੀਆਂ ਨੇ। ਤੇ ਇਹਦਾ ਕਰਕੇ ਥੋੜਾ ਜਿਹਾ ਵੇਖੋ ਹੁਣ ਵਧੀਆ ਲੱਗਦੀਆਂ।
ਪਾਪਾ ਕਿੱਥੇ? ਪਾਪਾ।
ਪਾਪਾ ਵੀ ਅੰਦਰ ਆ ਚੱਲੇ, ਪਾਪਾ ਵੇਖਦੇ ਕੀ ਕਰਨ ਡਏ ਆ। ਹਾਂਜੀ, ਕਿੱਥੇ ਜੇ? ਪਰਨਾ ਬੰਨ ਲਿਆ ਵਾ।
ਹਾਂ।
ਤੇ ਉਧਰ ਵੇਖੋ ਹੁਣ, ਮੇਰੀ ਗੱਲ ਸੁਣੋ, ਚਾਹ ਹੋ ਗਈ ਆ ਤਿਆਰ, ਚਾਹ ਡਈ ਆ ਬਣਨ ਤੇ ਚਾਹ ਸਾਡੀ ਰਿੱਝਣ ਡਈ ਆ। ਤੇ ਹੁਣ ਅਸੀਂ ਉਹਨਾਂ ਨੂੰ ਪਿਆਵਾਂਗੇ ਚਾਹ ਤੇ ਫੇਰ ਕਰਾਂਗੇ ਸਬਜ਼ੀ ਤਿਆਰ, ਰੋਟੀ ਰਾਟੀ ਹੈ ਨਾ ਜੋ ਵੀ ਆ। ਤੇ ਆਜੋ ਜੋਬਨ, ਉਧਰ ਚੱਲੀਏ ਵੇਖੀਏ। ਚਲੋ ਚਲੋ।
ਤੇ ਜਿੰਨੇ ਵੀ ਪੇਂਟ ਪੂੰਟ ਕਰਾਉਣਾ ਵਾ
ਇਹ ਇੱਧਰ ਵੇਖਿਓ ਹੁਣ, ਜਿੰਨੇ ਪੇਂਟ ਕਰਾਉਣਾ ਵਾ ਗੌਰਵ, ਗੌਰਵਦੀਪ, ਗੌਰਵ ਵਲੌਗ ਨਾਲ ਸੰਪਰਕ ਕਰ ਲਿਓ।
ਮੇਰੇ ਨਾਲ ਸੰਪਰਕ ਕਰ ਲਿਓ, Gaurav painter.
ਤੇ ਇੱਧਰ ਅਰਸ਼ਦੀਪ ਸਿੰਘ, ਇਹਦਾ ਪਿੰਡ ਆ ਬੁੱਜਿਆਂ ਵਾਲੀ ਮਹਿਤੇ ਦੇ ਲਾਗੇ। ਇਹ ਮੇਰਾ ਵੱਡਾ ਦੋਤਾ ਵਾ ਜਿਹੜਾ ਪਹਿਲਾਂ ਆਇਆ ਸੀ ਨਾ, ਜਿਹਨੂੰ ਗਾਂਧੀ ਅਸੀਂ ਆਂਦੇ ਹਾਂ।
ਉਹ ਨਿੱਕਾ
ਉਹਨੇ ਟਰਾਲੀਆਂ ਦੀ ਗਿਣਤੀ ਉਦਣ ਐਨ ਕੰਪਲੀਟ, ਮਤਲਬ ਟਾਈਮ ਟੂ ਟਾਈਮ ਲਿਖੀ ਗਿਆ ਵੀ ਆਹ ਟਰਾਲੀ ਇੱਧਰ ਨੂੰ ਆਈ, ਇੱਧਰ ਨੂੰ ਆਈ ਆ।
ਉਹ ਮੁਲਕੀ ਆ।
ਤੇ ਮੇਰੇ ਦੋਤੇ ਨੇ ਕੰਮ ਬਹੁਤ ਕਰਾਇਆ ਵਾ। ਚਲੋ ਮਹਾਰਾਜ ਇਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ। ਆਜੋ ਤੁਹਾਨੂੰ ਉਧਰ ਵਿਖਾਉਂਦੇ ਹੁਣ। ਤੇ ਉਧਰ ਲੱਗ ਗਏ ਸਾਡੇ ਮਿਸਤਰੀ ਤੇ ਕੰਮ ਚਾਲੂ ਆ ਜੋਰਾਂ ਸ਼ੋਰਾਂ ਤੇ। ਜੋਬਨ ਅੱਜ ਹੋ ਜਾਣਾ ਹਨਾ, ਅੱਜ ਮੈਂ ਕਿਹਾ ਇੱਟਾਂ ਉਹਨਾਂ ਇਕੱਠੀਆਂ ਸੁੱਟ ਲਈਆਂ ਵਾ ਤੇ ਕੰਮ ਚੱਲਣ ਡਿਆ ਵੇਖੋ।
ਲੇਬਰ ਆ ਗਈ ਸਾਰੀ, ਲੱਗੇ ਹੋਏ ਮਿਸਤਰੀ, ਕੰਮ ਜੋਰਾਂ ਸ਼ੋਰਾਂ ਤੇ ਆ। ਸਤਿ ਸ਼੍ਰੀ ਅਕਾਲ ਜੀ। ਦੇਖੋ, ਹੁਣ ਜਦੋਂ ਥੋੜਾ ਤਾਂਹ ਚੁੱਕਿਆ ਜਾਊਗਾ, ਫਿਰ ਵਿਖਾਵਾਂਗੇ ਤੁਹਾਨੂੰ।
ਇਹ ਸਾਡੇ ਮਿਸਤਰੀ ਨਹੀਂ, ਭਰਾ ਹੀ ਆ।
ਇਹ ਮੇਰੇ ਭਰਾ ਹੀ ਆ ਗਏ। ਹਾਂ, ਤੇ ਤਿਆਰੀਆਂ ਹੋਣ ਡੀਆਂ ਵਾ। ਉੱਪਰ ਫੇਰ ਹਨਾ ਕਰ ਦਿੱਤਾ ਨਾ।
ਉੱਪਰ ਬਜਰੀ ਲਾਤੀ, ਫੇਰ ਵਾਰ ਪਾ ਕੇ।
ਆਹੋ।
ਅਸੀਂ ਜਦੋਂ ਵੀਡੀਓ ਬਣਾਉਂਦੇ ਨਾ ਤੇ ਮਿਸਤਰੀ ਗਾਇਬ ਹੀ ਹੁੰਦਾ ਸਾਡਾ ਮੇਨ ਠੇਕੇਦਾਰ ਜਿਹੜਾ।
ਮੇਨ ਮਿਸਤਰੀ।
ਅੱਜ ਫੇਰ
ਕੋਈ ਨਹੀਂ, ਉਹ ਵੀ ਆਉਣੀ ਵਾਲੇ ਆ। ਪੈਂਚਰ ਹੋ ਗਈ ਆ?
ਉਹ ਪੈਂਚਰ ਹੀ ਟਾਇਰ ਲੈਣਗੇ ਘਰੋਂ।
ਅੱਛਾ ਅੱਛਾ, ਚਲੋ।
ਬਣ ਗਈ ਚਾਹ?
ਹਾਂ ਹਾਂ, ਚਾਹ ਦਾ ਟਾਈਮ ਹੋਇਆ ਵਾ, ਤੈਨੂੰ ਪਤਾ ਵਾ।
ਚਲੋ।
ਚਾਹ ਪੀਣਗੇ ਤੇ ਕੰਮ ਚੱਲੂ।
ਚਾਹ ਨਾ ਗੱਡੀ ਚੱਲਦੀ।
ਇਹਦਾ ਵੀ ਥੋੜਾ ਨਸ਼ਾ ਹੀ ਹੁੰਦਾ ਗੋਰੇ ਚਾਹ ਦਾ ਵੀ, ਹਨਾ?
ਹਾਂ, ਤੁਹਾਨੂੰ ਜ਼ਿਆਦਾ ਹੀ ਆ, ਤੁਸੀਂ ਸਵੇਰ ਦੀ ਪੰਜ ਪੰਜ ਵਾਰ ਪੀ ਲੈਣੀ ਹੁੰਦੀ ਆ।
ਆਹੀ ਤੇ ਫਿਰ ਪੀਣੀ ਹੁੰਦੀ।
ਚੱਲ ਲੈ ਆਓ, ਆ ਜਾਓ।
ਹਾਂ ਹਾਂ, ਚਲੋ ਚਲੋ।
ਚਲੋ ਚਾਹ ਪੀ ਲਓ ਪਹਿਲਾਂ।
ਹਾਂ ਬਾਈ, ਵਲੌਗ ਬਣਾਉਣ ਲੱਗ ਗਿਆ?
ਹਾਂਜੀ। ਲੱਗ ਗਿਆ ਵਲੌਗ ਬਣਾਉਣ, ਮੈਂ ਕਿਹਾ ਮਾਮਾ ਖਲੋਤਾ, ਪੁੱਛੀਏ ਭਲਾ।
ਚੜ੍ਹਦੀ ਕਲਾ ਹੋ ਜਾਣੀ ਆ।
ਚਲੋ, ਚੜ੍ਹਦੀ ਕਲਾ ਚਾਹੀਦੀ ਆ।
ਚਾਹ ਚੁ ਪਿਲਾਓ। ਖਾ ਖਾਂਦੇ ਹੋ? ਇੱਥੇ ਰੱਖ ਦੋ, ਇੱਥੇ ਉੱਤੇ ਉੱਤੇ ਰੱਖ ਦਿਓ ਇਹਦੇ। ਆ ਜਾਓ ਮਿਸਤਰੀ ਸਾਹਿਬ, ਚਾਹ ਚੂ ਛਕੋ।
ਆਇਓ ਰਾਜੂ।
ਇਹ ਸਾਡੇ ਠੇਕੇਦਾਰ ਸਾਹਿਬ।
ਇਹ ਠੇਕੇਦਾਰ ਆ। ਇਹਨੂੰ ਰੋਜ਼ ਆਂਦਾ ਮੈਨੂੰ ਦਿੱਲੀ ਦਾ ਵੀਡੀਓ ਬਣਾਈ, ਮੈਨੂੰ ਲਿਆ ਹੀ ਨਹੀਂ ਆਂਦਾ।
ਠੇਕੇਦਾਰ ਭਿੰਦਾ ਸਿੰਘ, ਸਾਡੇ ਪਿੰਡ ਦੇ ਮਸ਼ਹੂਰ ਮਠੋਲੇ ਤੇ ਮਸ਼ਹੂਰ ਮਿਸਤਰੀ।
ਹਾਂਜੀ ਹਾਂਜੀ।
ਠੇਕੇਦਾਰ। ਇਹਨਾਂ ਕੋਲ ਚਾਰ ਚਾਰ ਪੰਜ ਪੰਜ ਸਾਈਆਂ ਪਹਿਲਾਂ ਹੀ ਬੁੱਕ, ਜੇ ਕਿਸੇ ਨੇ ਕੰਮ ਕਰਾਉਣਾ ਹੋਵੇ ਨਾ, ਆ ਕੋਠੀ ਵੇਖ ਲਿਓ ਤੇ ਮੁੜ ਕੇ ਫਿਰ 2-4 ਮਹੀਨੇ ਪਹਿਲਾਂ ਹੀ ਕੰਟੈਕਟ ਕਰਿਓ, ਕਿਸੇ ਨੇ ਘਰ ਬਣਾਉਣਾ ਹੋਵੇ ਲਾਗੇ ਛਾਗੇ ਤੇ।
ਆਜੋ ਆਜੋ, ਚਾਹ ਪੀ ਲਓ।
ਆਹ।
ਇਹ ਕਹਿੰਦੇ ਸਾਨੂੰ ਲਿਆ ਹੀ ਨਹੀਂ ਤੁਸੀਂ, ਦੋ ਤਿੰਨ ਵਾਰ ਵੀਡੀਓ ਬਣ ਗਈ, ਮੈਨੂੰ ਲਿਆ ਹੀ ਨਹੀਂ।
ਇਹ ਨਹੀਂ, ਜਦੋਂ ਮੈਂ ਵਲੌਗ ਵਲਾ ਬਣਾਉਣਾ ਵਾ, ਇਹ ਕਿਤੇ ਗਏ ਹੁੰਦੇ ਜਾਂ ਕਿਤੇ ਗਏ ਆ, ਉਹ ਅੱਜ ਟਾਇਰ ਬਦਲਣ ਗਏ ਸੀ ਰੇਹੜੀ ਦਾ, ਪਰ ਹੈ ਨਹੀਂ ਇੱਥੇ।
ਜਿੱਦਾਂ ਦਾ ਮਰਜ਼ੀ ਨਕਸ਼ਾ ਹੋਵੇ, ਚਾਹੇ ਉਹ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਇਆ ਹੋਵੇ, ਉਹ ਤਿਆਰ ਕਰ ਦੇਣਗੇ।
ਹਾਂ ਹਾਂਜੀ, ਕੰਮ ਹੈ ਵੀ ਬੜਾ ਵਧੀਆ ਵਾ ਤੇ ਕੰਮ ਸਫਾਈ ਵਾਲਾ ਤੇ ਕਰਦੇ ਵੀ ਛੇਤੀ ਆ।
ਸਭ ਤੋਂ ਵਧੀਆ ਇੱਕ ਚੀਜ਼ ਦਿਖਾਉਣ ਵਾਲੀ, ਇਹ ਇੱਟ ਨੂੰ ਮਿੱਟੀ ਨਹੀਂ ਲੱਗਣ ਦਿੰਦੇ। ਉਹ ਥੱਲੇ ਪੱਲੀ ਵਿਛਾਈ, ਉੱਤੇ ਇੱਟਾਂ ਰੱਖੀਆਂ ਵਾ। ਨਹੀਂ ਤੇ ਆਮ ਮਿਸਤਰੀ ਠੋਕੀ ਜਾਂਦੇ, ਜੋ ਆਵੇ ਧਾੜ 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 ਨਹੀਂ।
ਹਾਂ ਹਾਂ ਬਿਲਕੁਲ, ਇੱਟ ਲਾਉਣੀ ਸਾਫ਼ ਕਰਕੇ।
ਇਹ ਮੈਨੂੰ ਬੜਾ ਚੰਗਾ ਲੱਗਾ ਕੰਮ।
ਆਹ ਟੀਪੀਸੀ ਹੋ ਗਈ ਆ, ਬਸ ਹੁਣ ਉੱਤੇ ਵਾਰ ਹੀ ਚੁੱਕਣੇ ਆ। ਦੱਸੋ ਮਾਮੂ, ਥੱਲੇ ਕਿੱਦਾਂ ਕੰਮ ਸ਼ੁਰੂ ਹੋਇਆ, ਕੀ ਕੀ ਥੱਲੇ ਪਾਇਆ ਸੀ ਨੀਹਾਂ 'ਚ?
ਨੀਹਾਂ ਚ ਕੰਮ ਜਿੱਦਾਂ ਨਾ ਮਤਲਬ ਪੂਰੀ ਪਕਿਆਈ ਦੇ ਨਾਲ ਵਾ, ਇਹ 'ਚ ਕੁਛ ਉਹ ਨਹੀਂ ਆ।
ਥੱਲੇ ਪਹਿਲਾਂ ਸਭ ਤੋਂ ਪਾਇਆ ਨੀਹਾਂ ਪੁੱਟ ਕੇ ਗਟਕਾ।
ਥੱਲੇ ਗਟਕਾ ਪਾਇਆ, ਗਟਕਾ ਪਾ ਕੇ ਉੱਤੇ ਫਿਰ ਸੀਮੈਂਟ ਖਿਲਾਰਿਆ ਬਿਲਕੁਲ ਰੇਤ ਦੇ ਨਾਲ ਸੁੱਕਾ ਆਪਣਾ ਮਿਲਾ ਕੇ ਲੇਵਲਿੰਗ ਕਰਕੇ, ਹੈਂ, ਫਿਰ ਟਾਈ ਬੀਮ ਪਾਏ ਆ, ਫਿਰ ਉੱਪਰ ਚੁੱਕਿਆ ਗਿਆ ਵਾ, ਫਿਰ ਆ ਦੂਜੇ ਬੀਮ, ਫਿਰ ਟਾਈ ਬੀਮ।
ਲੈਵਲ ਜਿਹਾ ਕਰਕੇ ਐਨ ਤੇ ਇਹ ਜਿਹੜੇ ਵਿੱਚ ਤਿੰਨ ਚਾਰ ਵਾਰ ਇੱਟਾਂ ਦੇ ਦਿੱਤੇ, ਉਹ ਕੀਤੇ ਆ ਪਲਸਤਰ।
ਉਹ ਪਲਸਤਰ ਕੀਤੇ ਜਿੱਥੋਂ ਆਪਣੀ ਉਹ ਕੀਤੇ ਆ ਵੀ ਜਿਹੜਾ ਪੈਪ ਆਪਾਂ ਪਾਉਨੇ ਆ ਨਾ ਗਟਰਾਂ ਦੇ, ਜਿਹੜੇ ਜਾਂ ਪਾਣੀ ਦੇ ਸਪਲਾਈ ਦੇ ਕਿਚਨ ਦੇ, ਉਹ ਸਲਾਬ ਨਹੀਂ ਜਾਂਦੀ ਫਿਰ, ਸਿੱਲ ਨਹੀਂ ਆਉਂਦੀ, ਉੱਪਰ ਨਹੀਂ ਆਉਂਦੀ ਹਨਾ।
ਕਰਨ ਦਾ ਕੀ ਰਾਜ ਆ, ਕਿਉਂ ਕੀਤੇ ਆ? ਪਾਣੀ ਪੂਣੀ ਵਾਲੇ ਸਾਰੇ। ਸਿੱਲ ਹੁੰਦੀ ਆ ਉਹਨਾਂ ਪੈਪਾਂ ਲਾ ਕੇ ਸਿੱਲ ਰਹਿਣੀ ਆ। ਹਾਂ,
ਉਹ ਥੱਲੇ ਥੱਲੇ ਜਿਹੜੀ ਆਪਾਂ ਕੁਰਸੀ ਰੱਖੀ, ਉਹ ਤੋਂ ਚਾਰ ਪੰਜ ਵਾਰ ਉੱਪਰ ਚੁੱਕੇ ਸੀ, ਉਹ ਫਿਰ ਪਲਸਤਰ ਕੀਤੇ।
ਉੱਪਰ ਚੁੱਕੇ।
ਉਹ ਪਲਸਤਰ ਕੀਤਾ।
ਸਲਾਬ ਨਾ ਆਵੇ। ਤੇ ਬਾਕੀ ਨਕਸ਼ੇ ਵਾਲਾ ਬੜਾ ਬੰਦਾ ਵਧੀਆ ਵਾ, ਅੰਮ੍ਰਿਤਸਰ ਸਾਹਿਬ ਤੋਂ ਆ।
ਹਾਂਜੀ।
ਉਹਦੇ ਹੀ ਇਹਨਾਂ ਦਿਸ਼ਾ ਨਿਰਦੇਸ਼ਾਂ ਦੇ ਨਾਲ ਸਾਰੀ ਤਿਆਰ, ਅੱਜ ਵੀ ਆਉਣ ਵਾਲਾ ਸ਼ਾਇਦ।
ਚੱਲਣ ਡਿਆ ਕੰਮ।
ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣੇ ਆ।
ਹਾਂਜੀ ਹਾਂਜੀ, ਉਹਨਾਂ ਨਾਲ ਮਿਲਾਵਾਂਗੇ। ਹਾਂਜੀ ਹਾਂਜੀ। ਬਾਕੀ ਅੱਜ ਨਾ ਵਾਰ ਉੱਤੇ ਚੁੱਕਣੇ ਸਟਾਰਟ ਕਰ ਦੇਣੇ ਆ ਤੇ ਕੰਮ ਬੜਾ ਸਫਾਈ ਦਾ। ਬਸ ਠੀਕ ਆ, ਕਦੀ ਫਲੀਆਂ ਤੋੜ ਲੀਆਂ, ਕਦੀ ਬੈਂਗਣ ਤੇ ਕਦੀ ਭਿੰਡੀਆਂ।
ਹੈਂ, ਮੈਂ ਤੇ ਆਨੀ ਆ ਵੇਖ ਬੈਰੀਆਂ ਲੱਗੀਆਂ ਤੋੜੀਆਂ ਤੇ ਮੈਂ ਕਿਹਾ ਚੱਲ, ਮੈਂ ਕਿਹਾ ਮਿਸਤਰੀਆਂ ਨੂੰ ਇੱਕ
ਇਹੋ ਨਜ਼ਾਰਾ ਵੇ ਪਿੰਡਾਂ ਦਾ, ਘਰ ਦੀ ਸਬਜ਼ੀ ਦਾ ਨਜ਼ਾਰਾ। ਦੂਜੇ ਤੀਜੇ ਦਿਨ ਹੋ ਜਾਂਦੀਆਂ ਨਾ ਭਿੰਡੀਆਂ ਤੇ ਝੱਟ ਹੀ।
ਭਿੰਡੀਆਂ ਛੇਤੀ ਹੋ ਜਾਂਦੀਆਂ ਵਾ।
ਹਾਂ, ਜ਼ੋਰ ਵਾਲਾ।
ਧਿਆਨ ਨਾਲ ਥੋੜੀ
ਨਾਲੇ ਇਹਨਾਂ ਨਾਲ ਵੀ। ਕਿਉਂ?
ਵਿੱਚ ਛੱਡ ਦਿੰਨੀ ਤੂੰ, ਪੱਕ ਜਾਂਦੀਆਂ ਮੁੜ ਕੇ।
ਨਹੀਂ ਨਹੀਂ, ਉਹ ਜਿਹੜੀਆਂ ਪੱਕੀਆਂ ਉਹ ਤੋੜ।
ਅੱਛਾ, ਮੈਂ ਖਰੇ ਕਰੰਟ ਮਾਰਦੀਆਂ ਤੇ ਧਿਆਨ ਨਾਲ ਤੋੜੀ।
ਟਮਾਟਰ ਓਏ ਓਏ ਐਨਕ ਬਾਬੂ, ਹਾਂ ਤਾਂ ਤੇਰੇ ਪੈਰਾਂ ਲੱਗੇ ਨਾ ਇੱਥੇ।
ਆਹੋ। ਗੌਰਵ ਮਾਮੂ ਕੀ ਆਖਣ ਡਏ?
ਹਾਂ ਹਾਂ, ਵਿੱਚੋਂ ਕੱਢ ਭਿੰਡੀਆਂ ਦੋ ਤਿੰਨ ਆਵੇ ਕੱਢ ਦਾ।
ਪੱਕ ਗਈਆਂ ਏ, ਤੋੜ ਲਾ।
ਇਹ ਪੱਕੀਆਂ ਨੇ, ਸੁੱਟ ਦਿਓ। ਨਹੀਂ, ਮੱਝਾਂ ਨੂੰ ਪੈ ਜਾਂਦੀਆਂ ਵਾ। ਹੋਰ ਇੱਧਰ ਲਿਆ ਟਮਾਟਰ ਵੇਖ ਵਾ।
ਮੱਝ ਕਿਹੜੀ?
ਲੈ।
ਉਹ ਬਾਅਦ ਮੈਂ
ਹੋਰ ਟਮਾਟਰ
ਕਿੱਥੇ ਟਮਾਟਰ?
ਤਾਈ ਆ ਗਈ।
ਆਹ ਵੇ ਕਿੱਦਾਂ ਲੱਗੇ ਆ। ਪਰ ਹਲੇ ਉਹਨੇ ਲਾਲ ਗਈ ਸੀ ਨਹੀਂ ਹੋਏ, ਲੱਗੇ ਬੜੇ।
ਮੇਰੇ ਖਿਆਲ ਤੋੜ ਕੇ ਨਹੀਂ ਹੁੰਦੇ ਲਾਲ।
ਹੈਂ?
ਪੱਕ ਕੇ, ਤੋੜ ਕੇ, ਤੋੜ ਕੇ।
ਉਹ ਜਦੋਂ ਕਿੱਥੇ ਆ?
ਆਹ ਹੋਏ ਲਾਲ ਮੰਮੀ, ਆਹ ਵੇਖੋ, ਤੋੜੋ, ਉਹ ਗਲ ਜਾਣੇ ਥੱਲੇ। ਮਿਰਚਾਂ,
ਉਹ ਸਾਇੰਟਿਸਟ ਤੂੰ ਆ ਕੀ ਬਣਾਉਣ ਡਿਆ ਵੀਡੀਓ ਕਾਹਦੀ?
ਮੈਂ ਮਿਰਚਾਂ ਦੀ ਤੇ ਬੈਂਗਾਰੀ ਟਮਾਟਰਾਂ ਦੀ।
ਕਿਹੜੀ ਵੀਡੀਓ ਬਣਾਉਂਦੇ ਆ?
ਕਹਿੰਦੀ ਲਾਲ ਨਹੀਂ ਹੋਏ, ਮੈਂ ਕਿਹਾ ਲਾਲ ਹੋਏ ਆ, ਵੇਖੋ।
ਫੋਟੋ ਦਿਖਾ ਦੇ। ਹੋ ਗਏ ਆ? ਲਿਆ ਫੜਾ।
ਤੋੜੋਗੇ? ਤੋੜ ਕੇ ਦਿਖਾਓ, ਆ ਵੇਖੋ,
ਏ ਹਾਈ ਲੈ, ਮੈਂ ਨੀ ਧਿਆਨ ਮਾਰਿਆ ਭਰਾਵਾ। ਅੱਜ ਮਾਮੇ ਨੇ ਬੈਂਗਣ ਵੀ ਕਿਹੜੇ ਤੋੜੇ ਆਹਾ ਹਾ, ਬੱਲੇ ਬੱਲੇ ਬੱਲੇ,
ਦਿਖਾਇਓ। ਤਾਜੇ ਤਾਜੇ
ਤਾਜ਼ੇ ਤਾਜ਼ੇ ਟਮਾਟਰ ਤੋੜੋ।
ਮਿਲਦੇ ਮੰਡੀ 'ਚੋਂ ਇਦਾਂ ਦੇ
ਹਰੀ ਵੀ ਨਹੀਂ ਤੇ
ਓਦਾਂ ਛੱਡੀ ਜਾਂਦੀ ਵਿੱਚ ਪੱਕੀਆਂ।
ਫਰੈਸ਼ ਪੀਸ।
ਵਿੱਚ ਵੇਖੀ ਜਾਓ ਨਾ ਤੁਸੀਂ ਹੁਣ।
ਆ।
ਮੈਂ ਵੇ ਮਿਰਚਾਂ, ਮਿਰਚਾਂ ਵੀ ਲੱਗ ਗਈਆਂ ਈ। ਹਲੇ ਤੇ ਤੋੜੀਆਂ ਬੜੀਆਂ ਮੈਂ।
ਮਿਰਚਾਂ ਬੜੀਆਂ ਚਾਹੀਦੀਆਂ, ਮਿਰਚਾਂ ਰੋਜ਼ ਹੀ ਤੋੜ ਦਈਦੀਆਂ।
ਬੈਂਗਣ ਵੀ ਲੱਗੇ ਆ ਇੱਧਰ ਵੇ। ਵੇਖ ਲਿਆਉਣਾ, ਮਾਰ ਲਓ ਨਿਗਾਹ ਤੁਸੀਂ।
ਤੋੜੋਗੇ? ਲੋਕ ਦਾ ਕਿੱਥੇ ਹੁਣ ਆ ਕੀਤਾ ਹੀ ਉਹ। ਇਹਨੂੰ ਕਿਹਾ ਭਿੰਡੀ ਤੋੜ ਤੇ ਬੂਟਾ ਹੀ ਪੁੱਟ ਕੇ ਸੁੱਟਤਾ, ਵੇਖੋ।
ਹਾਏ ਰੱਬਾ,
ਜੜੋਂ ਹੀ ਕੱਢ ਲਿਆ ਵਿਚਾਰਾ।
ਤੇ ਭਿੰਡੀਆਂ ਕਿੱਥੇ ਨਾਲ ਹੀ ਰਹਿ ਗਈਆਂ?
ਭਿੰਡੀਆਂ ਤਾਂ ਫਿਰ ਤੋੜ ਹੀ ਲਈਆਂ ਹੁਣ, ਜਦੋਂ ਬੂਟਾ ਹੀ ਪੁੱਟ ਲਿਆ, ਭਿੰਡੀਆਂ ਛੱਡਦਾ।
ਬਸ।
ਮੈਂ ਕਿਹਾ ਪਰੇ ਜਿਹਨੂੰ ਕੀ ਹੋ ਗਿਆ ਵਾ, ਮੈਂ ਬਾਅਦ 'ਚ ਵੇਖਿਆ
ਇੱਥੇ ਰੱਖੀਆਂ ਸੀ, ਇੱਥੇ ਰੱਖੀਆਂ ਸੀ।
ਆਹੋ ਆ, ਵੱਡੀਆਂ ਵੱਡੀਆਂ ਤਿੰਨ ਹੋਣਗੀਆਂ।
ਆਹੋ, ਥੋੜੀ ਥੋੜੀ ਪੱਕ ਗਈਆਂ ਸੀ।
ਬੂਟਾ ਹੀ ਪੁੱਟਤਾ ਮਾਮੇ ਨੇ।
ਤੂੰ ਤੇ ਮਾਮਾ ਬੜੇ ਤਰੱਕੀਆਂ ਕਰ ਗਿਆ ਨਿਗਾਹ ਜਿਹੜੀ ਲੱਗੀ ਤੋਰੀ ਜਿਹੜੀ ਤੇ ਬੂਟਾ ਹੀ ਪੁੱਟ ਕੇ ਸੁੱਟਤਾ ਹੀ।
ਦੱਬਦਾ ਇਹਨੂੰ ਟੋਆ ਪੁੱਟ ਕੇ।
ਹੈਂ?
ਦੱਬਿਆ ਜਾਣਾ।
ਨਹੀਂ, ਹੁਣ ਨਹੀਂ ਹੋਣਾ ਪੁੱਤ।